ਧਰਮ ਗ੍ਰੰਥ ਕਹਿੰਦੇ ਹਨ ਕਿ ਪਿਆਰ ਜਿਹੜਾ ਤੇ ਪ੍ਰੀਤੀ ਪ੍ਰਭੂ ਦੇ ਚਰਨਾਂ ਚੋਂ ਨਿਕਲਦੀ ਹੈ। ਗੁਰੂ ਅਵਤਾਰਾਂ ਪੈਗੰਬਰਾਂ ਦੇ ਵਿੱਚ ਜੋ ਸ਼ਬਦੀ ਧਾਰ ਰੱਖੀ, ਮੁਹੱਬਤ ਚਰਨਾਂ ਦੇ ਨਾਲ ਜੁੜੀ, ਸਾਰੇ ਸੰਸਾਰ ਤੇ ਇਨਸਾਨਾਂ ਦੇ ਵਿੱਚ ਪਿਆਰ ਮੁਹੱਬਤ ਇੱਕ ਸਰੀਰ, ਅੱਖਾਂ ਤੇ ਚਿਹਰੇ ਚੋਂ ਝਲਕਦੇ ਹੋਏ ਜਿਹੜੇ ਪਿਆਰ ਦੇ ਕਣ ਸਨ, ਅਲੋਪ ਹੁੰਦੇ ਗਏ। Love you, like you, Facebook ਸਾਰੇ ਕਤਾਰਾਂ ਭਰੀਆਂ ਪਈਆਂ ਹਨ, ਲੇਕਿਨ ਅੱਖਰ ਹੀ ਰਹਿ ਗਏ ਹਨ, ਅੰਦਰ ਦੀ ਮੁਹੱਬਤ ਉੱਡ ਗਈ ਹੈ, ਜਿਹੜੀ ਮੁਹੱਬਤ ਪਿਆਰ ਦਾ ਰੰਗ ਤੇ ਚਾੜ੍ਹਦੀ ਸੀ। ਲਵ ਸਾਰੇ ਕਹਿੰਦੇ ਹਨ, L loyalty ਵਫਾਦਾਰੀ, O of, V visible, E energy। ਜਿਹੜੀਆਂ ਚੀਜ਼ਾਂ ਦਿਸਦੀਆਂ ਹਨ, ਚੱਲਦੀਆਂ ਹਨ, ਘੁੰਮਦੀਆਂ ਹਨ, ਉਹਨਾਂ ਦੇ ਨਾਲ ਵਫਾਦਾਰ ਹੋਣਾ, ਪਸ਼ੂ, ਪੰਛੀ, ਮਨੁੱਖ, ਸਭ ਚੀਜ਼ਾਂ ਦੇ ਨਾਲ ਪਿਆਰ ਹੋਣਾ, ਰੁੱਤਾਂ ਦੇ ਨਾਲ ਮੁਹੱਬਤ, ਕੁਦਰਤ ਨਾਲ, ਪਰਮਾਤਮਾ ਨਾਲ, ਇਹ ਸਾਰੀ ਇੱਕ ਲਵ ਦੇ ਵਿੱਚ ਆਉਂਦੀ ਸੀਗੀ। ਲੇਕਿਨ ਅੱਜ ਇਹ ਸਮਾਂ ਬਦਲ ਚੁੱਕਾ ਹੈ। ਆਓ ਅਸੀਂ ਇਸ ਗੀਤ ਰਾਹੀਂ ਸੁਣਦੇ ਹਾਂ ਕਿ ਕੀ ਗੱਲ ਹੋਈ। ਲਵ you like you ਨਾ ਮੁੱਕਦੀ ਕਤਾਰ, ਲਵ you ਨਾ ਲਾਈਕ you ਨਾ ਮੁੱਕਦੀ ਕਤਾਰ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਰੇ ਪਿਆਰ ਅੱਗੇ ਹੋਰ ਨੂੰ ਕਰੇ, ਜਿਹਨੂੰ ਕਰੇ ਪਿਆਰ ਅੱਗੇ ਹੋਰ ਨੂੰ ਕਰੇ, ਹੋਰ ਜਿਹਨੂੰ ਕਰੇ ਅੱਗੇ ਹੋਰ ਨੂੰ ਕਰੇ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਰੇ ਪਿਆਰ ਅੱਗੇ ਹੋਰ ਨੂੰ ਕਰੇ, ਹੋਰ ਜਿਹਨੂੰ ਕਰੇ ਅੱਗੇ ਹੋਰ ਨੂੰ ਕਰੇ। ਜੀਰੋ ਨਾਲ ਜੀਰੋ ਬਟਾ ਹੋਇਆ ਸੰਸਾਰ, ਜੀਰੋ ਨਾਲ ਜੀਰੋ ਬਟਾ ਹੋਇਆ ਸੰਸਾਰ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਲਵ you ਹੋ ਲਾਈਕ you ਨਾ ਮੁੱਕਦੀ ਕਤਾਰ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਡੁੱਲ ਡੁੱਲ ਪੈਂਦੀ ਜਵਾਨੀ ਨੱਸ ਗਈ, ਡੁੱਲ ਡੁੱਲ ਪੈਂਦੀ ਜਵਾਨੀ ਨੱਸ ਗਈ। ਬਿਊਟੀ ਪਾਰਲਰਾਂ ਨਾ ਬਸ ਉਹ ਉੱਤੋਂ ਢੱਕਤੀ, ਬਿਊਟੀ ਪਾਰਲਰਾਂ ਨਾ ਬਸ ਉੱਤੋਂ ਢੱਕਤੀ। ਚਿਹਰਿਆਂ ਤੋਂ ਉੱਡਿਆ ਖੁਸ਼ੀ ਦਾ ਜਲਾ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਰੇ ਪਿਆਰ ਅੱਗੇ ਹੋਰ ਨੂੰ ਕਰੇ, ਜਿਹਨੂੰ ਕਰੇ ਪਿਆਰ ਅੱਗੇ ਹੋਰ ਨੂੰ ਕਰੇ, ਹੋਰ ਜਿਹਨੂੰ ਕਰੇ ਅੱਗੇ ਹੋਰ ਨੂੰ ਕਰੇ। ਜੀਰੋ ਨਾਲ ਜੀਰੋ ਬਟਾ ਹੋਇਆ ਸੰਸਾਰ, ਜੀਰੋ ਨਾਲ ਜੀਰੋ ਬਟਾ ਹੋਇਆ ਸੰਸਾਰ। ਰਾਮ ਨਾਮ ਭੁੱਲ ਹਾਏ ਬਾਏ ਹੋ ਗਈ, ਰਾਮ ਨਾਮ ਭੁੱਲ ਹਾਏ ਬਾਏ ਹੋ ਗਈ। ਨਸ਼ਿਆਂ 'ਚ ਘਰ ਘਰ ਜਵਾਨੀ ਖੋ ਗਈ, ਨਸ਼ਿਆਂ 'ਚ ਘਰ ਘਰ ਜਵਾਨੀ ਖੋ ਗਈ। ਭਰੀਆਂ ਕਚਹਿਰੀਆਂ ਤਲਾਕਾਂ ਦੇ ਹੋ ਨਾ ਉਡੀਕਾਂ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਖਾਣੇ ਕੱਪੜਿਆਂ ਤੇ ਹੁਣ ਮਾਇਆ ਉੱਡਦੀ, ਖਾਣੇ ਕੱਪੜਿਆਂ ਤੇ ਹੁਣ ਮਾਇਆ ਉੱਡਦੀ। ਖਾਹਿਸ਼ਾਂ ਤੇ ਹੋ ਮੰਗਾਂ ਨਾਲ ਨੀਂਦ ਉੱਡ ਗਈ, ਖਾਹਿਸ਼ਾਂ ਤੇ ਮੰਗਾਂ ਦੇ ਨਾਲ ਨੀਂਦ ਉੱਡ ਗਈ। ਮੁੱਕ ਗਈ ਸਲਾਹ ਲੈਣੀ ਵੱਡਿਆਂ ਤੋਂ ਯਾ ਉਡੀਕਾਂ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਪਿਆਰ ਭਈ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਲਵ you ਤੇ ਲਾਈਕ you ਨਾ ਮੁੱਕਦੀ ਕਤਾਰ, ਲਵ you ਤੇ ਲਾਈਕ you ਨਾ ਮੁੱਕਦੀ ਕਤਾਰ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਰੱਬ ਉਹਦਾ ਆਇਆ ਜੋਗਿਆ, ਜਿਹਨੂੰ ਕਹਿੰਦੇ ਰੱਬ ਉਹਦਾ ਆਇਆ ਜੋਗਿਆ। ਧਰਮ ਸ਼ਰਮ ਹੁਣ ਗਿਆ ਛੁਪਿਆ। ਓ ਜਿਹਨੂੰ ਕਹਿੰਦੇ ਰੱਬ ਉਹਦਾ ਆਇਆ ਜੋਗਿਆ, ਧਰਮ ਸ਼ਰਮ ਹੁਣ ਗਿਆ ਛੁਪਿਆ। ਕਰ ਕਰ ਨਾਤੇ ਟੁੱਟੇ ਮੋਬਾਈਲਾਂ ਦੇ ਹੋ ਨਾਲ, ਕਰ ਕਰ ਨਾਤੇ ਟੁੱਟੇ ਮੋਬਾਈਲਾਂ ਦੇ ਨਾਲ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਲਵ you ਤੇ ਲਾਈਕ you ਨਾ ਮੁੱਕਦੀ ਕਤਾਰ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਰੇ ਪਿਆਰ ਅੱਗੇ ਹੋਰ ਨੂੰ ਕਰੇ, ਹੋਰ ਜਿਹਨੂੰ ਕਰੇ ਅੱਗੇ ਹੋਰ ਨੂੰ ਕਰੇ।
ਜੀਰੋ ਨਾਲ ਜੀਰੋ ਬਟਾ ਹੋਇਆ ਸੰਸਾਰ, ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਉਹ ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਵੀ ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਲਵ you ਤੇ ਲਾਈਕ you ਨਾ ਮੁੱਕਦੀ ਕਤਾਰ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ। ਜਿਹਨੂੰ ਕਹਿੰਦੇ ਪਿਆਰ ਉਹਦਾ ਅੱਜ ਬੁਰਾ ਹਾਲ।